ਪਹਿਲੀ ਗੱਲ ਇਹ, ਗੱਡੀ ਤੇ ਸੋਨਾ ਪਾਉਣ ਦੀ ਲੋੜ।
ਬਿਲਕੁਲ।
ਬਖਸ਼ਦਾ ਹੁੰਦਾ ਅਗਲਾ। ਕਹਿੰਦਾ ਇਹ ਨਿਕਲਦਾ ਨਹੀਂ। ਮੈਂ ਕਿਹਾ ਨਿਕਲਦਾ ਨੁਕਲਦਾ ਨਹੀਂ। ਅਗਲੇ ਦਾ ਆਣਾ ਗੁੱਟ ਇੱਥੇ ਰੱਖ ਓਏ। ਹਾਂ, ਦਾਅ ਇੱਕੇ ਮਾਰਨਾ, ਕੜਾ ਵੀ ਹੋ ਜਾਣਾ ਤੇਰਾ। ਆਪ ਆਪ ਰੱਖ ਲੇਗਾ, ਗੀਜੇ 'ਚ ਪਾਉਣਾ ਪਾ ਲਾ, ਨਹੀਂ ਇਹ ਵੀ ਸਿੱਟ ਪਰੇ। ਇਹ ਨਾ ਸੋਚ ਵੀ ਗੁੱਟ ਨਿਕਲਦਾ ਨਹੀਂ। ਬਿੱਛੀ ਬਾੜੇ ਗੱਡੀ ਰੋਕੀ ਖੜਾ ਟੌਰ ਨਾਲ। ਸ਼ਾਮਲਾ ਜੀ ਬਾਰਡਰ ਦਾ ਉੜੀਸਾ ਇਹਦੇ ਗੁਜਰਾਤ ਦੇ ਤੇ। ਬਿੱਛੀ ਬਾੜੇ ਦੇਣੇ ਦੀ ਚਾਹ ਦੇ 50 ਰੁਪਏ, 40 ਰੁਪਏ, ਅਗਰਬੱਤੀ ਲਈ ਤੀ, ਚਾਹ ਪੀਤੀ ਦੀ। ਉਹਨਾਂ ਨੂੰ 10-10 ਹਜ਼ਾਰ ਦੀਆਂ ਗੱਦੀਆਂ ਦਿਖਾਵੇ। ਕਦੇ ਇੱਧਰਲੇ ਜੇਬ ਚੋਂ 500-500 ਦੇ ਨੋਟ, ਕਦੇ ਇੱਧਰਲੇ ਨੇ। ਤੇ ਉੱਥੇ ਦੇਖ ਲਾ ਬੰਦਿਆਂ ਨੂੰ, ਮੈਂ ਜਦ ਦੇਖਿਆ ਉੱਠ ਕੇ, ਮੈਂ ਕਿਹਾ ਵੀ ਇਹ ਤਾਂ ਬਿੱਛੀ ਬਾੜੇ ਖੜੀ ਨੇ ਭੈਣ ਚੋਦ। ਮੈਂ ਕਿਹਾ ਤੁਸੀਂ ਬਾਰਡਰ ਤੇ ਚਾਹ ਪੀਂਦੇ, ਸ਼ਾਮਲਾ ਜੀ ਦੇ ਢਾਬੇ ਨੇ ਉੱਥੇ ਸਰਦਾਰਾਂ ਦੇ, ਉੱਥੇ ਆਪਣਾ ਲੈਟਰਿੰਗ ਬਾਥਰੂਮ ਹੁੰਦੇ, ਤੁਸੀਂ ਉਰੇ ਕਿੱਥੇ ਭੈਣ ਚੋਦ ਚੋਰਾਂ ਦੇ ਸ਼ਹਿਰ 'ਚ ਗੱਡੀ ਰੋਕ ਲਈ। ਮੈਂ ਕਿਹਾ ਆਪਾਂ ਗਏ। ਉੱਥੋਂ ਚਲਾਏ, ਮੈਂ ਪਰੇ ਮੈਂ ਚਲਾਉਣਾ। ਮੈਂ ਕਿਹਾ ਬਿੱਲੇ ਮੱਥਾ ਠਣਕਾ, ਮੈਂ ਕਿਹਾ ਹੋਊ ਕੰਮ। ਬਿੱਲੇ ਛੱਡਤੀ ਮੈਂ ਗੱਡੀ, ਬਾਈ ਤੇਰਾ ਸਾਲੀ ਭੱਜਿਆ ਮੈਂ, ਭੈਣ ਚੋ ਡਾਊਨ ਜੇ ਖਿੱਚ ਕੇ ਗੱਡੀ ਨੂੰ ਲਾਤਾ ਟਾਪ। ਫੇਰ ਤਾਂ ਬਸ ਆਈਓ ਹੋਈ ਗਈ। ਚੜ੍ਹੀ ਜਾਵੇ, ਉਤਰੀ ਜਾਵੇ। ਜਦ ਨੂੰ ਉਹਨਾਂ ਨੇ ਡਿਸਕਵਰ ਤੇ ਤਿੰਨ ਜਾਣੇ ਸੀਗੇ, ਇਹਦੇ ਨਾਲ ਦਾ ਮੋਟਰਸਾਈਕਲ ਸੀ ਡਿਸਕਵਰ।
ਅੱਛਾ।
ਉਹ ਬੰਦੇ ਅਣਜਾਣ।
ਉਹ ਗੱਲ ਸੁਣੋ ਯਾਰ, ਉਹ ਗੱਲ ਤਾਂ ਸੁਣ ਲਓ।
ਉਹ ਬੰਦੇ ਸੀਗੇ ਅਣਜਾਣ।
ਡੋਰ ਲਾਉਣ ਦੀ ਲੋੜ ਕੀ ਆ?
ਡੱਕੇ ਪਹਿਲਾਂ ਡੱਕੇ ਲਾ ਦੇਣ ਦੇ।
ਓ ਯਾਰ ਇਹਨਾਂ
ਉਹ ਯਾਰ ਇਹਨਾਂ
ਉਹ ਭੈਣ ਜਾ ਗਿਆ।